ਕਿਸੇ ਐਤਵਾਰ ਆ ਜਾਓ ਅੰਮ੍ਰਿਤਸਰ ਚਾਟੀਵਿੰਡ ਚੌਂਕ, ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਆਮ ਦਿਨ ਵਿੱਚ ਲੱਖ ਡੇਢ ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ ਚਾਰ ਪੰਜ ਲੱਖ ਬੰਦਾ ਸੀਸ ਝੁਕਾਉਂਦਾ ਤੇ ਬਾਰਾਂ ਵਜੇ ਚੁਪਹਿਰਾ ਆਰੰਭ ਹੁੰਦਾ, ਸੰਗਤਾਂ ਦਸ ਵਜੇ ਤੋਂ ਬਹਿ ਜਾਂਦੀਆਂ। ਜਿਹੜਾ ਸੰਗਤੀ ਰੂਪ ਚ ਬਾਰਾਂ ਵਜੇ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ, ਫਿਰ ਚੌਪਈ ਸਾਹਿਬ ਦੇ ਤੇ ਫਿਰ ਸੁਖਮਨੀ ਸਾਹਿਬ ਦਾ। ਚਾਰ ਵਜੇ ਅਰਦਾਸ ਹੁੰਦੀ ਚੁਪਹਿਰੇ ਦੀ। ਪੈਰ ਧੋਣ ਦੀ ਜਗ੍ਹਾ ਬਾਹਰ ਸੜਕਾਂ ਤੱਕ ਸਭ ਪਾਸੇ ਜਾਮ ਲੱਗ ਜਾਂਦੇ ਆ। ਕਦੀ ਆ ਕੇ ਵੇਖੋ ਤੇ ਖੁਦ ਪੁੱਛੋ, ਜਿਹੜੇ ਚੁਪਹਿਰਾ ਕੱਟ ਰਹੇ ਨਾ ਪੁੱਛੋ। ਜਦੋਂ ਪੁੱਛੋਗੇ ਨਾ ਤੇ ਤੁਹਾਨੂੰ ਪ੍ਰਤੱਖ ਨਜ਼ਰ ਆਏਗਾ ਕਿ ਸਾਡਾ ਗੁਰੂ ਇੰਨਾ ਵੱਡਾ ਹੈ, ਸਿੱਖ ਦੀ ਝੋਲੀ ਭਰਨੀ ਇੱਕ ਪਾਸੇ, ਸਿੱਖ ਨੂੰ ਹਜ਼ਾਰਾਂ ਲੱਖਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦਾ ਹੈ। ਦਾਸ ਦਾ ਨਾ ਐਤਵਾਰ ਬਹੁਤ ਘੱਟ ਆਂਦਾ ਅੰਮ੍ਰਿਤਸਰ, ਐਤਵਾਰ ਤਕਰੀਬਨ ਬਾਹਰ ਹੋਈਦਾ, ਕਿਤੇ ਸਾਲ 'ਚ ਇੱਕ ਦੋ ਆ ਜਾਂਦੇ ਆ ਬਈ ਅੰਮ੍ਰਿਤਸਰ। ਇੱਕ ਐਤਵਾਰ ਆ ਗਿਆ ਅੰਮ੍ਰਿਤਸਰ ਤੇ ਮੈਂ ਸੋਚਿਆ ਵੀ ਬਾਬਾ ਜੀ ਦੇ ਦਰਸ਼ਨ, ਕਿਉਂ ਬਾਬਾ ਦੀਪ ਸਿੰਘ ਦਾ ਜਿਹੜਾ ਸਥਾਨ ਹੈ ਨਾ ਸ਼ਹੀਦਗੰਜ, ਉਹਦੀ ਬੈਕ ਸਾਈਡ ਤੇ ਦਾਸ ਦਾ ਘਰ ਹੈ, ਬਿਲਕੁਲ ਦੋ ਢਾਈ ਮਿੰਟ ਦਾ ਰਾਹ ਹੈ ਜੇ ਜਾਣਾ ਹੋਵੇ। ਐਤਵਾਰ ਦਾ ਦਿਨ ਸੀ ਤੇ ਮੈਂ ਕਿਹਾ ਵੀ ਅੱਜ ਸੰਗਤ ਚੁਪਹਿਰਾ ਕੱਟਦੀ ਦਰਸ਼ਨ ਕਰ ਆਈਏ। ਦਾਸ ਜੀ ਪੈਦਲ ਹੀ ਨਿਕਲ ਗਿਆ। ਮੈਂ ਨਾ ਕੜਾਹ ਪ੍ਰਸ਼ਾਦ ਦੀ ਲਾਈਨ 'ਚ ਲੱਗਾ, ਦੇਗ ਲੈ ਰਿਹਾ। ਪਹਿਲੇ ਤੇ ਇੱਕ ਹਿੰਦੂ ਵੀਰ ਜੈਂਟਲਮੈਨ ਮੈਨੂੰ ਮਿਲਿਆ, ਉਹਨੇ ਫਤਿਹ ਬੁਲਾਈ ਤੇ ਮੈਨੂੰ ਕਹਿੰਦਾ ਇਕੱਲੇ ਹੀ ਹੋ? ਮੈਂ ਕਿਹਾ ਹਾਂਜੀ ਇਕੱਲੇ ਹੀ। ਜਿਹੜੇ ਲਫ਼ਜ਼ ਉਹਨੇ ਬੋਲਤੇ ਪਿਆਰ ਨਾਲ, ਕਹਿੰਦਾ no security guard, no body guard. ਮੈਂ ਅੱਗੋਂ ਦਮ ਨਹੀਂ, ਮੈਂ ਕਿਹਾ ਹੱਥ ਜੋੜੇ, ਮੈਂ ਕਿਹਾ ਜਿੰਨਾ ਟਾਈਮ ਲੰਘਦਾ ਲੰਘਾ ਲਈਏ, ਜਿੰਨਾ ਚਿਰ ਲੰਘਦਾ ਲੰਘੀ ਜਾਣ ਦਿਓ। ਤੇ ਚੁੱਪ ਕਰ ਗਿਆ ਉਹ। ਮੈਂ ਜੀ ਦੇਗ ਲਈ, ਇਹ ਸੱਚਾਈ, ਵਾਪਸ ਆ ਰਿਹਾ ਅੰਦਰ ਜਾਣ ਲਈ। ਇੱਕ ਭੈਣ ਜੀ ਉਹਨਾਂ ਫਤਿਹ ਬੁਲਾਈ, ਕਹਿੰਦੀ ਤੁਹਾਨੂੰ ਟੀਵੀ 'ਚ ਵੇਖੀਦਾ। ਮੈਂ ਕਿਹਾ ਹੱਥ ਜੋੜਦੇ ਵੀ ਪਿਤਾ ਜੀ ਦੀ ਵਡਿਆਈ। ਤੇ ਮੈਂ ਕਿਹਾ ਭੈਣ ਜੀ ਕਿੱਥੋਂ ਆਏ ਤੁਸੀਂ? ਕਹਿੰਦੇ ਮੈਂ ਬੰਬਈ ਤੋਂ ਆਈ ਹਾਂ ਚੁਪਹਿਰਾ ਕੱਟਣ, ਮੇਰਾ ਛੇਵਾਂ ਚੁਪਹਿਰਾ ਸ਼ੁਕਰਾਨੇ ਦਾ। ਯਕੀਨ ਜਾਣਿਓ ਮੇਰੀ ਭਾਵਨਾ ਛੋਟੀ ਤੇ ਉਹਦੀ ਵੱਡੀ, ਮੇਰੇ ਮੂੰਹ ਚੋਂ ਨਿਕਲ ਗਿਆ। ਮੈਂ ਕਿਹਾ ਜੀ ਬੰਬਈ ਚੋਂ ਚੁਪਹਿਰਾ ਕੱਟਣ, ਮੇਰੇ ਮੂੰਹ ਚੋਂ ਨਿਕਲ ਗਿਆ। ਮੈਂ ਕਿਹਾ ਬੰਬਈ ਰੱਬ ਨਹੀਂ ਹੈਗਾ? ਆਖੋ ਸਤ।
ਕੋਈ ਬੰਬਈ ਬੰਬਈ ਪਰਮੇਸ਼ਰ ਨਹੀਂ ਹੈਗਾ, ਰੱਬ ਨਹੀਂ ਹੈਗਾ। ਉਹਦੀ ਭਾਵਨਾ ਮੇਰੇ ਕੋਲ ਵੱਡੀ। ਕਹਿੰਦੀ ਰੱਬ ਬੰਬਈ ਵੀ ਏ, ਪਰ ਸੁਣ ਲਓ ਜਿਨ੍ਹਾਂ ਨੂੰ ਕਲਗੀਆਂ ਵਾਲੇ ਨੇ ਚਾਬੀਆਂ ਦਿੱਤੀਆਂ, ਕਹਿ ਦਿਓ ਗੱਜ ਕੇ ਸਤਨਾਮ। ਇੱਕ ਸਿੱਖ ਕਿੱਥੇ ਪਹੁੰਚ ਗਿਆ। ਇਹ ਨਾਨਕ ਪ੍ਰੇਮ ਹੈ। ਇੱਥੇ ਤੱਕ ਨਾ ਰੱਖੋ ਤੁਹਾਡੀ ਝੋਲੀ, ਲੱਗੇ ਰਹੋ, ਉਹ ਮੌਜ ਆ ਗਿਆ, ਤੁਹਾਨੂੰ ਝੋਲੀਆਂ ਅੱਗੋਂ ਭਰਨ ਵਾਲਾ ਬਣਾ ਸਕਦਾ। ਮੈਂ ਉਹ ਭੈਣ ਜੀ ਨੂੰ ਪੁੱਛਿਆ, ਮੈਂ ਕਿਹਾ ਜੀ ਕਿਉਂ ਜਹਾਜ਼ ਤੁਹਾਨੂੰ ਪਤਾ ਅਪ ਡਾਊਨ ਕਰਦਾ, ਜਹਾਜ਼ ਹੀ ਆ ਜਾਣਾ, ਮਾਇਆ ਹੈਗੀ ਉਹਨਾਂ ਕੋਲ, ਤੇ ਸ਼ਾਮ ਨੂੰ ਵਾਪਸੀ ਵੀ ਕਰ ਲੈਣੀ, ਪਹੁੰਚ ਜਾਣਾ ਅਗਲੇ ਦਿਨ। ਤੇ ਮੈਨੂੰ ਉਹ ਬੀਬੀ ਨੇ ਸੁਣਾਇਆ ਜੀ। ਮੈਂ ਕਿਹਾ ਜੀ ਬੰਬਈ ਰੱਬ ਨਹੀਂ ਹੈਗਾ, ਬੰਬਈ ਤੋਂ ਚੁਪਹਿਰਾ ਕੱਟਣ। ਕਹਿੰਦੀ ਰੱਬ ਬੰਬਈ ਵੀ ਏ, ਪਰ ਮੇਰੀ ਹਕੀਕਤ ਸੁਣੋ। ਇਹ ਮੈਂ ਉਦੋਂ ਦੀ ਗੱਲ ਕਰ ਰਿਹਾ, ਅੱਜ ਤੁਸੀਂ ਬਾਬਾ ਦੀਪ ਸਿੰਘ ਦਰ ਤੇ ਜਾਓ ਤੇ ਨਵਾਂ ਸੁਖਾਸਨ ਬਣ ਗਿਆ, ਸਾਹਮਣੇ ਪੌੜੀ ਜਾ ਰਹੀ ਹੈ। ਉਦੋਂ ਸੁਖਾਸਨ ਸਾਈਡ ਤੇ ਹੁੰਦਾ ਸੀ, ਸੱਜੇ ਹੱਥ ਬਾਹਰ ਪਰਕਰਮਾ 'ਚ, ਹੁਣ ਅੰਦਰ ਹੈ। ਤੇ ਇਹ ਉਦੋਂ ਦੀ ਗੱਲ ਹੈ ਮੈਂ ਜਦੋਂ ਦੀ ਸੁਣਾ ਰਿਹਾ। ਤੇ ਉਹ ਬੀਬੀ ਨੇ ਕੀ ਆਖਿਆ ਜੀ, ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ, ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ, ਤੇ ਬੰਬਈ ਦੇ ਡਾਕਟਰਾਂ ਨੇ ਕਿਹਾ ਜੀ ਇਹਦਾ ਆਪਰੇਸ਼ਨ ਹੋਣਾ। ਔਰ ਇਹ ਤੁਸੀਂ ਸਾਰੀ ਸੰਗਤ ਜਾਣਦੇ ਹੋ, ਦੋ ਆਪਰੇਸ਼ਨ ਰੱਬ ਕਿਸੇ ਦੇ ਨਾ ਕਰਾਵੇ। ਰੀੜ੍ਹ ਦੀ ਹੱਡੀ ਦਾ ਤੇ ਦਿਮਾਗ ਦਾ ਆਪਰੇਸ਼ਨ ਬੜਾ ਹੀ ਔਖਾ ਕਾਮਯਾਬ ਹੁੰਦਾ ਜੀ। ਆਖੋ ਸਤਨਾਮ। ਇਹ ਦੋਵੇਂ ਬੜੇ ਔਖੇ ਹੁੰਦੇ। ਕਹਿੰਦੀ ਡਾਕਟਰਾਂ ਨੇ ਕਿਹਾ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ, ਹੌਲੀ ਹੌਲੀ ਤੁਹਾਡੀਆਂ ਲੱਤਾਂ ਵੀ ਰਹਿ ਜਾਣੀਆਂ, ਬਾਹਾਂ ਵੀ ਰਹਿ ਜਾਣੀਆਂ, ਇੱਥੋਂ ਤੱਕ ਸਰੀਰ ਕੰਮ ਕਰਨਾ ਛੱਡ ਦਿੰਦਾ ਜਿਹਦਾ ਰੀੜ੍ਹ ਦੀ ਹੱਡੀ ਨਾਲ ਤਲਕ ਕੇ ਮਣਕਾ ਖਿਸਕ ਜਾਏ। ਤੇ ਡਾਕਟਰ ਕਹਿੰਦੇ ਨੇ ਆਪਰੇਸ਼ਨ ਕਰਾਉਣਾ ਪੈਣਾ, ਤੇ ਇਹ ਆਪਰੇਸ਼ਨ ਬੜਾ ਔਖਾ ਕਾਮਯਾਬ ਹੁੰਦਾ, ਇਹ ਵੀ ਤੇ ਦਿਮਾਗ ਦਾ ਵੀ। ਤੇ ਕਹਿੰਦੇ ਮੈਨੂੰ ਇੱਕ ਰੰਗੀ ਹੋਈ ਭੈਣ ਨੇ ਕਹਿਤਾ, ਮਹੀਨਾ ਉਡੀਕ ਲੈ, ਤੇ ਬਾਬਾ ਦੀਪ ਸਿੰਘ ਦਾ ਦਰ, ਜਿਨ੍ਹਾਂ ਨੇ ਕਲਗੀਧਰ ਦੀਆਂ ਖੁਸ਼ੀਆਂ ਲਈਆਂ, ਉਹਨਾਂ ਕੋਲ ਚਾਬੀਆਂ ਨੇ, ਪੰਜ ਚੁਪਹਿਰਿਆਂ ਦੀ ਹਾਜ਼ਰੀ ਲਾ ਲੈ ਬੰਬਈ ਤੋਂ, ਕੋਈ ਪਤਾ ਨਹੀਂ ਬਾਬਾ ਜੀ ਪ੍ਰਸੰਨ ਹੋ ਜਾਣ। ਆਖੋ ਸਤਨਾਮ। ਬਾਬਾ ਦੀਪ ਸਿੰਘ ਕਿਰਪਾ ਕਰ ਦੇਣ, ਪ੍ਰਸੰਨ ਹੋ ਜਾਣ। ਉਹ ਬੀਬੀ ਨੇ ਸੁਣਾਇਆ ਜੀ, ਕਹਿੰਦੀ ਮੈਂ ਪੰਜ ਚੁਪਹਿਰੇ ਬੰਬਈ ਤੋਂ ਹਾਜ਼ਰੀ ਭਰੀ ਬਾਬਾ ਦੀਪ ਸਿੰਘ ਦੇ ਦਰ ਤੇ। ਉਹ ਮੈਂ ਤਾਂ ਗੱਲ ਸੁਣਾ ਰਿਹਾ ਕਿ ਅੱਜ ਹੁਣ ਸੁਖਾਸਨ ਸਾਹਮਣੇ ਬਣ ਗਿਆ, ਪੌੜੀ ਇੱਕ ਬੰਨਿਓ ਜਾਂਦੀ, ਇੱਕ ਬੰਨਿਓ ਆਉਂਦੀ। ਇਹ ਉਦੋਂ ਦੀ ਗੱਲ ਜਦੋਂ ਸਾਈਡ ਤੇ ਸੁਖਾਸਨ ਹੁੰਦਾ ਸੀ ਤੇ ਉਦੋਂ ਵੀ ਪੌੜੀ ਇੰਜ ਜਾਂਦੀ ਸੀ ਤੇ ਪੌੜੀ ਆਉਂਦੀ ਸੀ। ਉਹ ਬੀਬੀ ਨੇ ਜੀ ਚਾਰ ਫੁੱਟ ਦੀ ਪੌੜੀ ਸੀ, ਤੇ ਚਾਰ ਫੁੱਟ ਚੋਂ ਨਾ ਇੱਕ ਫੁੱਟ ਜਗ੍ਹਾ ਤੇ ਨਾ ਪੌੜੀ ਤੇ ਬਹਿ ਕੇ ਚੁਪਹਿਰਾ ਕੱਟਣਾ, ਕਿਉਂ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀ ਤੇ ਭੁੰਜੇ ਬਹਿ ਨਹੀਂ ਸੀ ਸਕਦੀ ਰੀੜ੍ਹ ਦੀ ਹੱਡੀ ਕਰਕੇ, ਤੇ ਕੁਰਸੀ ਉੱਥੇ ਡੱਠ ਨਹੀਂ ਸਕਦੀ। ਤੇ ਉਹਨੇ ਪੌੜੀ ਦੇ ਉੱਤੇ ਬਹਿ ਕੇ ਨਾ ਤੇ ਪੈਰ ਥੱਲੇ ਕਰ ਲੈਣੇ, ਇਤਿਹਾਸਕ ਸਥਾਨ ਹੈ। ਤੇ ਇਸ ਤਰ੍ਹਾਂ ਉਹਨੇ ਚੁਪਹਿਰੇ ਜਿਹੜੇ ਜੀ ਹਾਜ਼ਰੀ ਭਰੀ ਤੇ ਕਹਿਣ ਲੱਗੀ, ਵੀਰ ਜੀ ਹੁਣ ਇਹ ਗੱਲ ਪ੍ਰੇਮ ਦੀ ਏ, ਪਤਾ ਨਹੀਂ ਕਿਸੇ ਕੋਲ ਸੁਣੀ ਜਾਵੇ ਕਿ ਨਾ। ਉਹ ਬੀਬੀ ਨੇ ਥੋੜਾ ਜੋਤ ਦਾ ਘਿਓ ਵੀ ਲੈ ਜਾਣਾ, ਭਾਵਨਾ ਉਹਦੀ।
ਜਿਹਨੇ ਰਾਹ ਦਿੱਤਾ ਉਹਨੇ ਕਿਹਾ ਵੀ ਦੋ ਸੁਖਮਨੀ ਸਾਹਿਬ ਰੋਜ਼ ਕਰਨੇ ਆ, ਜੋਤ ਦਾ ਘਿਓ ਰੱਖ ਲਿਆ ਕਰ, ਉਹ ਮਾੜਾ ਜਿਹਾ ਲਾ ਲਿਆ ਕਰ ਉੱਥੇ ਭਾਵਨਾ ਨਾਲ, ਤੇ ਹਫਤੇ ਬਾਅਦ ਜਦੋਂ ਚੁਪਹਿਰਾ ਕੱਟਣਾ ਤੇ ਅਰਦਾਸ ਕਰਨੀ ਦੇਗ ਲੈ ਕੇ, ਬਾਬਾ ਜੀ ਕਿਰਪਾ ਕਰ ਦਿਓ, ਆਪਰੇਸ਼ਨ ਤੋਂ ਬਚਾ ਦਿਓ। ਆਖੋ ਸਤਨਾਮ। ਉਹ ਸੰਗਤ ਜੀ, ਮੈਨੂੰ ਬੀਬੀ ਨੇ ਸ਼ਹੀਦਾਂ ਸਾਹਿਬ ਖਲੋ ਕੇ ਆਖਿਆ, ਕਹਿਣ ਲੱਗੀ ਮੇਰਾ ਪੰਜਵਾਂ ਚੁਪਹਿਰਾ, ਉਹਦੇ ਬਾਅਦੋਂ ਮੈਂ ਡਾਕਟਰਾਂ ਕੋਲ ਟੈਸਟ ਕਰਾਏ ਦੁਬਾਰਾ, ਤੇ ਹੁਣ ਉਹ ਡਾਕਟਰ ਬੰਬਈ ਦੇ ਹੈਰਾਨ ਨੇ, ਐਕਸਰੇ ਵੇਖ ਕੇ, ਐਮ ਆਰ ਆਈ ਵੇਖ ਕੇ ਹੈਰਾਨ ਨੇ, ਤੇ ਉਹਨਾਂ ਦੇ ਮੂੰਹ 'ਚ ਇਹੋ ਨਿਕਲਦਾ ਵੀ ਕੀ ਕੀਤਾ ਜੇ, ਤੁਹਾਡਾ ਆਪਰੇਸ਼ਨ ਲੋੜ ਹੀ ਨਹੀਂ। ਤੇ ਕਹਿੰਦੀ ਮੈਂ ਛੇਵਾਂ ਚੁਪਹਿਰਾ ਹੁਣ ਸ਼ੁਕਰਾਨੇ ਦਾ ਕੱਟਣ ਆਈ ਆ। ਜੈਕਾਰਾ ਦਿਓ ਗੱਜ ਕੇ।